ਹਲਕਾ ਫਿਲੌਰ ਦੇ ਪਿੰਡ ਬੰਡਾਲਾ ਵਿਖੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਚੰਦਰ ਸ਼ੇਖਰ ਵਰਮਾ ਅਤੇ ਸਕੂਲ ਸਟਾਫ ਮੈਂਬਰ ਸਹਿਬਾਨ, ਬਲਾਕ ਪ੍ਰਧਾਨ ਸੰਤੋਖ ਸਿੰਘ ਬੰਡਾਲਾ, ਬਲਾਕ ਪ੍ਰਧਾਨ ਜਗਤ ਰਾਮ ਪੱਟੀ, ਬਲਾਕ ਪ੍ਰਧਾਨ ਇਕਬਾਲ ਸਿੰਘ, ਵੈਭਵ ਸ਼ਰਮਾ ਕੋਆਰਡੀਨੇਟਰ ਯੂਥ ਵਿੰਗ, ਪਿੰਡ ਦੇ ਸਰਪੰਚ ਕੁਲਦੀਪ ਸਿੰਘ ਅਤੇ ਪੰਚਾਇਤ ਮੈਂਬਰ ਸਹਿਬਾਨ ਮੌਜੂਦ ਸਨ। ਹਲਕਾ ਫਿਲੌਰ ਦੇ ਪਿੰਡ ਬੰਡਾਲਾ ਵਿਖੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਫਿਲੌਰ ਦੇ ਪਿੰਡ ਬੰਡਾਲਾ ਵਿਖੇ ਕਾਮਰੇਡ ਹਰਕਿਸ਼ਨ ਸੁਰਜੀਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਨੀਲਮ ਮਲਹੋਤਰਾ ਅਤੇ ਸਕੂਲ ਸਟਾਫ ਮੈਂਬਰ ਸਹਿਬਾਨ, ਬਲਾਕ ਪ੍ਰਧਾਨ ਸੰਤੋਖ। ਫਿਲੌਰ ਦੇ ਪਿੰਡ ਤੀਨਪੁਰ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਰਾਜਕੁਮਾਰੀ ਅਤੇ ਸਕੂਲ ਸਟਾਫ ਮੈਂਬਰ ਸਹਿਬਾਨ, ਬਲਾਕ। ਹਲਕਾ ਫਿਲੌਰ ਦੇ ਪਿੰਡ ਕਾਹਨਾ ਟੇਸੀਆਂ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਰੀਨਾ ਅਤੇ ਸਕੂਲ ਸਟਾਫ ਮੈਂਬਰ ਸਹਿਬਾਨ, ਬਲਾਕ ਵਿੰਗ, ਪਿੰਡ ਦੇ ਸਰਪੰਚ ਸ਼੍ਰੀਮਤੀ ਸੁਮਨ ਦੇਵੀ ਜੀ ਅਤੇ ਪੰਚਾਇਤ ਮੈਂਬਰ ਸਹਿਬਾਨ ਮੌਜੂਦ ਸਨ। ਹਲਕਾ ਫਿਲੌਰ ਦੇ ਪਿੰਡ ਬੰਡਾਲਾ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਵਿਖੇ ਪੰਜਾਬ ਸਰਕਾਰ ਜੀ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਕੂਲ ਵਿੱਚ ਹੋਏ ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਨੀਲਮ ਮਲਹੋਤਰਾ ਅਤੇ ਸਕੂਲ ਸਟਾਫ ਮੈਂਬਰ ਸਹਿਬਾਨ, ਬਲਾਕ ਕੁਲਦੀਪ ਸਿੰਘ ਅਤੇ ਪੰਚਾਇਤ ਮੈਂਬਰ ਸਹਿਬਾਨ ਮੌਜੂਦ ਸਨ। ਕੈਮਰਾਮੈਨ ਵਿਜੇ ਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸ਼੍ਰੀ ਪ੍ਰੇਮ ਕੁਮਾਰ ਜੀ, ਸਾਬਕਾ ਚੇਅਰਮੈਨ।
ਸੁਖਵਿੰਦਰ ਜੀ ਬੈਠੇ ਨੇ ਔਰ ਸਾਰੀਆਂ ਹੀ
ਕਹੀਏ, ਬਿਨਾਂ ਹੌਸਲੇ ਝੁਕਣਾ ਖੰਭ ਔਖਾ। ਬਹੁਤ ਹੀ ਸਤਿਕਾਰ।
ਔਰ ਢੇਸੀਆਂ ਖਾਨਾ ਦਾ ਬਹੁਤ ਹੀ
ਇੱਕ ਮਿੰਟ ਭਾਈ।
ਸ਼ਾਇਦ ਉਹਨਾਂ ਕੋਲ ਆ ਵੀ ਹੋਇਆ ਅੱਜ।
ਤੁਹਾਡੇ ਕੋਲ ਆਏ ਨੇ। ਬਹੁਤ ਧੰਨਵਾਦ, ਤੁਸੀਂ ਢੀਲਮੜ ਸਕੂਲ ਦੇ ਵਿੱਚ ਆਏ ਹੋ। ਸੋ ਉਹਨਾਂ ਦੇ ਨਾਲ ਕ੍ਰਾਂਤੀ ਉਹਦੇ ਕੋਆਰਡੀਨੇਟਰ ਜੀ ਬੰਡਾਲੇ ਤੋਂ ਮੈਂਬਰ ਨੇ, ਉਹ ਵੀ ਨਾਲ। ਸੋ।
ਇੱਕ ਮਿੰਟ, ਦੇਖੋ ਇੱਧਰ ਨੂੰ। ਯੈਸ ਕਰੋ ਜੀ। ਓਕੇ ਜੀ, ਓਕੇ। ਹਾਂਜੀ, ਕਰੋ ਸਟਾਰਟ।
ਸ਼ਾਇਦ ਉਹਨਾਂ ਕੋਲ ਆ ਵੀ ਹੋਇਆ ਅੱਜ। ਤੇ ਸਾਡੇ ਸੀਐਸਟੀ ਬੂਟਾ ਰਾਮ ਜੀ ਅਤੇ ਮੇਰੇ ਸਾਥੀ ਅਧਿਆਪਕ ਸਾਹਿਬਾਨ ਅਤੇ
ਕਿ ਪੰਜਾਬ ਸਰਕਾਰ ਅੱਜ ਸਮੁੱਚੇ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਇੱਕ ਸਲੋਗਨ ਤੇ ਪੂਰੀ ਸਮੁੱਚੀ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈ। ਮੈਂ ਜੇ ਗੱਲ ਕਰਾਂ
ਹਾਂਜੀ, ਕਰਾਓ ਸ਼ੁਰੂ ਜੀ।
ਮਾਨਯੋਗ ਪ੍ਰਿੰਸੀਪਲ ਸਾਹਿਬ।
Hello, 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 hello. Hello, hello. Sir, ਅੱਜ ਸਕੂਲਾਂ ਦੇ ਬਾਰੇ ਅੱਜ ਕੁਝ ਕਹਿਣਾ?
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਸਕੂਲਾਂ ਦਾ ਜਿਹੜਾ ਅਸੀਂ ਉਦਘਾਟਨੀ ਸਮਾਰੋਹ ਜਿਹੜੇ ਸੀਗੇ ਉਹ ਕੀਤੇ ਆ। ਲਗਭਗ ਅਸੀਂ ਹੁਣ ਤੱਕ ਜਿਹੜੇ ਹੈਗੇ ਆ ਪੰਜ ਸਕੂਲਾਂ ਨੂੰ ਜਿਹੜਾ ਹੈ ਕਮਰੇ, ਚਾਰ ਦੀਵਾਰੀਆਂ, ਵਾਸ਼ਰੂਮ ਔਰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਦੇ ਨਾਲ ਉਦਘਾਟਨ ਕਰਕੇ ਜਿਹੜਾ ਬੱਚਿਆਂ ਨੂੰ ਮੁਹੱਈਆ ਕਰਵਾ ਦਿੱਤੇ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਡਾਲਾ, ਉਸ ਦੇ ਜਿਹੜਾ ਸਕੂਲ ਸੀਗਾ ਉਹਦੇ ਵਿੱਚ ਤਕਰੀਬਨ 6 ਲੱਖ ਦੀ ਲਾਗਤ ਦੇ ਨਾਲ ਜਿਹੜਾ ਸੀ ਉਹ ਚਾਰ ਦੀਵਾਰੀ ਦਾ ਪ੍ਰੋਜੈਕਟ ਸੀਗਾ ਉਹ ਮੁਕੰਮਲ ਕੀਤਾ। ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਡਾਲਾ, ਜਿਹੜਾ ਕਿ ਲੜਕੀਆਂ ਦਾ ਆ, ਉੱਥੇ 7,51,000 ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਬਹੁਤ ਹੀ ਤਕਨੀਕੀ ਵਿਵਸਥਾ ਵਾਲਾ ਜਿਹੜਾ ਹੈਗਾ ਕਲਾਸਰੂਮ ਬੱਚਿਆਂ ਨੂੰ ਸਮਰਪਿਤ ਕਰਕੇ ਆਏ ਔਰ ਨਾਲ ਦੀ ਨਾਲ 5 ਲੱਖ ਰੁਪਏ ਦੀ ਲਾਗਤ ਦੇ ਨਾਲ ਉਸ ਦਾ ਬਾਊਂਡਰੀ ਵਾਲ ਦਾ ਜਿਹੜਾ ਪ੍ਰੋਜੈਕਟ ਸੀ, ਉਸ ਦਾ ਵੀ ਅੱਜ ਜਿਹੜਾ ਹੈਗਾ ਉਦਘਾਟਨ ਕੀਤਾ ਹੈਗਾ। ਉਸ ਤੋਂ ਉਪਰੰਤ ਸਰਕਾਰੀ ਪ੍ਰਾਇਮਰੀ ਸਕੂਲ ਬੰਡਾਲਾ, ਉਸ ਦੇ ਵਿੱਚ ਲਗਭਗ 1.5 ਲੱਖ ਰੁਪਏ ਦੀ ਲਾਗਤ ਦੇ ਨਾਲ ਟਾਇਲਟ ਵਾਸ਼ਰੂਮ ਦਾ ਜਿਹੜਾ ਹੈਗਾ ਆ, ਉਸ ਦਾ ਵੀ ਅਸੀਂ ਉਦਘਾਟਨ ਕਰਕੇ ਆਏ ਹੈਗੇ ਆ। ਉਸ ਤੋਂ ਉਪਰੰਤ ਜਿਹੜਾ ਹੈਗਾ ਹੁਣ ਸਾਡਾ ਜਿਹੜਾ ਹੈਗਾ ਉਹ ਵੱਡਾ ਪ੍ਰੋਜੈਕਟ ਸੀਗਾ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੇਸੀਆਂ ਕਾਹਨਾ, ਉੱਥੇ ਵੀ ਲਗਭਗ 7 ਕੁ ਲੱਖ ਰੁਪਏ ਦੇ ਪ੍ਰੋਜੈਕਟ ਦੇ ਜਿਹੜੇ ਸੀਗੇ ਰਿਪੇਅਰ ਤੇ ਮੇਨਟੇਨੈਂਸ ਸੀਗਾ ਔਰ ਨਾਲ ਦੀ ਨਾਲ ਜਿਹੜਾ ਸੀ ਕਮਰੇ ਦੀ ਜਿਹੜੀ ਸੀ ਉਹ ਗ੍ਰਾਂਟ ਸੀ, ਉਹਦਾ ਕਰਕੇ ਆਏ ਆ। ਹੁਣ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਹੈ ਧੀਨਪੁਰ, ਜਿੱਥੇ ਕਿ ਬਹੁਤ ਹੀ ਸਤਿਕਾਰਤ ਬੱਚੇ ਨੇ, ਆ ਦੇਖੋ ਤੁਸੀਂ, ਬੱਚਿਆਂ ਨੇ ਬਹੁਤ ਹੀ ਵਧੀਆ ਰੰਗਾ ਰੰਗ ਪ੍ਰੋਗਰਾਮ ਕੀਤਾ ਆ। ਇੱਥੇ ਵੀ ਲਗਭਗ 1 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਾਉਂਡਰੀ ਵਾਲ ਦਾ ਪ੍ਰੋਜੈਕਟ ਸੀਗਾ, ਉਸ ਦਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਦਘਾਟਨ ਕਰਕੇ ਇਹ ਸਕੂਲ ਨੂੰ ਸਮਰਪਿਤ ਕੀਤਾ। ਕੁਝ ਸਕੂਲ ਨੇ ਹੋਰ ਕੰਮ ਸਾਨੂੰ ਦੱਸੇ ਆ, ਉਹ ਵੀ ਜਿਹੜਾ ਹੈਗਾ ਜਲਦੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਮੁਕੰਮਲ ਕਰਨ ਲਈ ਜਿਹੜਾ ਹੈਗਾ ਭਰੋਸਾ ਦਿੱਤਾ। ਔਰ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਦੀ ਜਿਹੜੀ ਦਿਨ ਰਾਤ ਦੀ ਮਿਹਨਤ ਕਰਕੇ ਔਰ ਸਾਡੀ ਬਹੁਤ ਉੱਚੀ ਤੇ ਸੁੱਚੀ ਸੋਚ, ਸਾਡੇ ਮਾਨਯੋਗ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਜਿਹੜੇ ਸਿੱਖਿਆ ਜਗਤ ਦੇ ਕ੍ਰਾਂਤੀਕਾਰ ਜਿਹੜੇ ਸਾਡੇ ਮੰਤਰੀ ਮਨੀਸ਼ ਸਿਸੋਦੀਆ, ਜਿਹੜੇ ਕਿ ਸਾਡੇ ਪੰਜਾਬ ਦੇ ਪ੍ਰਭਾਰੀ ਨੇ, ਉਹਨਾਂ ਸਾਰਿਆਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਅੱਜ ਅਸੀਂ ਇਹਨਾਂ ਪੰਜਾਂ ਸਕੂਲਾਂ ਦਾ ਜਿਹੜਾ ਹੈਗਾ ਉਦਘਾਟਨ ਕਰਕੇ ਇਸ ਸਕੂਲਾਂ ਨੂੰ ਸਮਰਪਿਤ ਕੀਤੇ ਆ। ਔਰ ਨਾਲ ਦੀ ਨਾਲ ਬੱਚਿਆਂ ਨੇ ਬਹੁਤ ਵੱਡਾ ਉਤਸ਼ਾਹ ਔਰ ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ, ਪੰਚਾਇਤਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਆ। ਉਹਨਾਂ ਨੇ ਵੀ ਇੱਕ ਵਾਅਦਾ ਪ੍ਰਣ ਕੀਤਾ ਆ ਕਿ ਅਸੀਂ ਇਹਨਾਂ ਸਕੂਲਾਂ ਦੀ ਸਰਕਾਰ ਦੇ ਨਾਲ ਰਲ ਕੇ ਜਿਹੜੀ ਨੁਹਾਰ ਬਦਲਾਂਗੇ ਔਰ ਜਿਹੜਾ ਸਮਾਜ ਦੇ ਵਿੱਚ ਕੋਹੜ ਜਾਂ ਜਿਹੜਾ ਸਮਾਜ ਦੇ ਵਿੱਚ ਬੁਰਾਈਆਂ ਨੇ, ਜਿਹੜੀ ਪੰਜਾਬ ਸਰਕਾਰ ਨੇ ਜੰਗ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਛੇੜੀ ਆ, ਉਸ ਦੇ ਵਿੱਚ ਵੀ ਇਹਨਾਂ ਭਰੋਸਾ ਦਿੱਤਾ ਕਿ ਅਸੀਂ ਸਾਰੇ ਪਿੰਡਾਂ ਵਾਲੇ, ਸਕੂਲਾਂ ਵਾਲੇ ਬੱਚਿਆਂ ਦੇ ਮਾਧਿਅਮ ਰਾਹੀਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਚੇਤਨਾ ਲਿਆ ਕੇ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਭਜਾਵਾਂਗੇ ਔਰ ਉਹਨਾਂ ਦੇ ਬਣਦੇ ਸਥਾਨਾਂ ਤੱਕ ਜਿਹੜਾ ਪਹੁੰਚਾਵਾਂਗੇ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਸਾਰੇ ਇਸ ਧੀਨਪੁਰ ਸਕੂਲ ਦੇ ਸਰਪੰਚ ਔਰ ਜਿਹੜੇ ਹੈਗੇ ਆ SMC committee ਦੇ ਮੈਂਬਰਾਂ ਔਰ ਖਾਸ ਤੌਰ ਤੇ ਅਧਿਆਪਕ, ਜਿਨ੍ਹਾਂ ਨੇ ਮੈਨੂੰ ਦੱਸਿਆ ਇੱਕ ਅਧਿਆਪਕਾਂ ਨੇ 12 ਤੋਂ 54 ਤੱਕ ਵਿਦਿਆਰਥੀ ਲੈ ਕੇ ਆਉਣਾ ਇੱਕ ਬਹੁਤ ਹੀ ਵੱਡਾ ਇਹ ਜਿਹੜਾ ਹੈ ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਆ। ਸੋ ਆਓ ਸਾਰੇ ਹਲਕਾ ਵਿਧਾਨ ਸਭਾ ਫਿਲੌਰ ਦੇ ਮੈਂ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਕੂਲਾਂ ਦੇ ਨਾਲ ਜੁੜੀਏ। ਜਿੰਨੇ ਵੀ ਹਲਕੇ ਦੇ ਸਕੂਲ ਨੇ, ਉਹਨਾਂ ਦੀ ਕਾਇਆ ਕਲਪ ਜਿਹੜੀ ਹੈਗੀ ਆ ਤੁਹਾਡੀ ਪਾਰਟੀ, ਤੁਹਾਡੀ ਸਰਕਾਰ ਜਿਹੜੀ ਆ ਉਹ ਕਰ ਰਹੀ ਆ। ਤੁਸੀਂ ਸਾਰੇ ਡਟ ਕੇ ਉਹਨਾਂ ਦਾ ਸਹਿਯੋਗ ਕਰੋ ਔਰ ਵਧੀਆ ਤਾਲੀਮ ਲੈ ਕੇ ਸੂਬੇ ਦਾ, ਮਾਪਿਆਂ ਦਾ, ਰਾਸ਼ਟਰ ਦਾ ਨਾਮ ਉੱਚਾ ਕਰੋ। ਧੰਨਵਾਦ ਜੀ।
ਮੇਰਾ ਨਾਮ ਰੀਨਾ ਹੈ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਸਲਾ, ਵਾਧੂ ਚਾਰਜ ਮੇਰੇ ਕੋਲ ਢੇਸੀਆਂ ਕਾਹਨਾ ਸਕੂਲ ਦਾ। ਇਸ ਸਕੂਲ ਵਿੱਚ ਛੱਤਾਂ ਦੀ ਰਿਪੇਅਰ ਵਾਸਤੇ ਤੇ ਫਰਸ਼ ਵਾਸਤੇ ਟੋਟਲ 5,48,500 ਰੁਪਏ ਦੀ ਗ੍ਰਾਂਟ ਜਿਹੜੀ ਹੈ 2022-23 ਦੇ ਵਿੱਚ ਆਈ ਸੀ ਤੇ ਅੱਜ ਉਸ ਗ੍ਰਾਂਟ ਦੇ ਨਾਲ ਤਬਦੀਲ ਕੀਤੀਆਂ ਹੋਈਆਂ ਛੱਤਾਂ ਨਾਲ ਬਣੇ ਜਿਹੜੇ ਕਮਰੇ ਨੇ, ਉਹ ਵਿਦਿਆਰਥੀਆਂ ਨੂੰ ਸ਼੍ਰੀ ਪ੍ਰੇਮਕੁਮਾਰ ਜੀ ਦੁਆਰਾ ਸਮਰਪਿਤ ਕੀਤੇ ਗਏ ਨੇ।
ਤੇ ਕੀ ਬੱਚੇ ਕੀ ਮਾਣ ਮਹਿਸੂਸ ਕਰ ਰਹੇ ਨੇ?
ਦੇਖੋ ਜੀ, ਜਦੋਂ ਚੰਗਾ ਇਨਫਰਾਸਟ੍ਰਕਚਰ ਮਿਲੇਗਾ ਬੱਚਿਆਂ ਨੂੰ ਤੇ ਅਧਿਆਪਕ ਵੀ ਬਹੁਤ ਵਧੀਆ ਤਰੀਕੇ ਨਾਲ ਪੜ੍ਹਾ ਪਾਉਂਦਾ ਔਰ ਚੰਗੇ ਮਾਹੌਲ ਦੇ ਵਿੱਚ ਜਿਹੜੇ ਵਿਦਿਆਰਥੀ ਨੇ, ਉਹ ਵੀ ਬਹੁਤ ਵਧੀਆ ਸਿੱਖਿਆ ਹਾਸਲ ਕਰਨ ਦੇ ਕਾਬਲ ਬਣਦੇ ਨੇ। ਇਸ ਚੀਜ਼ ਨਾਲ ਬਹੁਤ ਸਾਰੇ ਅਸੀਂ ਕਮੀਆਂ ਪੇਸ਼ੀਆਂ ਦੇ ਵਿੱਚ ਵੀ ਅਸੀਂ ਆਪਣੇ ਕੰਮ ਚਲਾਉਂਦੇ ਹਾਂ, ਪਰ ਜਦੋਂ ਇਨਫਰਾਸਟ੍ਰਕਚਰ ਵਧੀਆ ਹੁੰਦਾ, ਮਾਹੌਲ ਵਧੀਆ ਹੁੰਦਾ, ਤਾਂ ਬੱਚੇ ਜਿਹੜੇ ਆ ਉਹ ਹੋਰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਉਹ ਵਿੱਦਿਆ ਹਾਸਲ ਕਰਦੇ ਨੇ ਔਰ ਆਪਣੇ ਜਿਹੜੇ ਮੰਜ਼ਿਲ ਹੈ ਉਹਨੂੰ ਹਾਸਲ ਕਰਨ ਵੱਲ ਅੱਗੇ ਕਦਮ ਵਧਾਉਂਦੇ ਨੇ।